ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਅਸੀਂ ਬਣਾਈਆਂ ਸੀਗੀਆਂ ਅਲਸੀ ਤੇ ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ। ਤਾਂ ਇਹ ਸਾਰਾ ਸਮਾਨ ਸੀਗਾ। ਤਾਂ ਮੰਮੀ ਨੇ ਪਹਿਲਾਂ ਸਭ ਕੁਛ ਪਹਿਲਾਂ ਡਰਾਈ ਰੋਸਟ ਕਰ ਲਿਆ ਇੱਕ ਪੈਨ ਦੇ ਵਿੱਚ। ਫਿਰ ਮੰਮਾ ਨੇ ਘਿਓ ਦੇ ਵਿੱਚ ਅਲਸੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ। ਫਿਰ ਮੰਮਾ ਨੇ ਚੰਗੀ ਤਰ੍ਹਾਂ ਭੁੱਜੇ ਹੋਏ ਛੋਲਿਆਂ ਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਅਤੇ ਉਹਨਾਂ ਜਦੋਂ ਚੰਗੀ ਤਰ੍ਹਾਂ ਬਰੀਕ ਆਟਾ ਬਣ ਗਿਆ ਤਾਂ ਉਹਨਾਂ ਨੂੰ ਵੀ ਅਲਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਫਰਾਈ ਕਰ ਲਿਆ। ਅਤੇ ਜਦੋਂ ਵਧੀਆ ਸੋਹਣੀ ਸੋਹਣੀ ਖੁਸ਼ਬੂ ਆਉਣ ਲੱਗ ਗਈ ਤਾਂ ਮੰਮਾ ਨੇ ਉਹਦੇ ਵਿੱਚ ਹੋਰ ਵੀ ਚੀਜ਼, ਫਿਰ ਮੰਮਾ ਨੇ ਉਸ ਵਿੱਚ ਕਾਫੀ ਸਾਰੀਆਂ ਚੀਜ਼ਾਂ ਵੀ ਐਡ ਕੀਤੀਆਂ, ਕਾਫੀ ਡਰਾਈ ਫਰੂਟ ਪਾਏ, ਜਿਵੇਂ ਅਖਰੋਟ ਵਗੈਰਾ, ਬਦਾਮ ਅਤੇ ਪੰਪਕਿਨ ਸੀਡਸ ਵੀ ਪੀਸ ਕੇ ਪਾਏ ਸੀ। ਮੰਮਾ ਨੇ ਹੋਰ ਵੀ ਕਾਫੀ ਚੀਜ਼ਾਂ ਪਾਈਆਂ, ਜਿਵੇਂ ਖਸਖਸ, ਫੁੱਲ ਪਤਾਸੇ, ਕਾਜੂ, ਬਦਾਮ, ਸੌਗੀ, ਕਮਰ ਕਸ, ਸੁੰਢ, ਅਜਵੈਨ, ਕਾਲੀ ਮਿਰਚ, ਚਾਰੋਂ ਮਗਜ਼ ਵੀ ਪਾਏ ਸੀਗੇ ਅਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਫੁੱਲ ਪਤਾਸਿਆਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਉਹਨਾਂ ਦਾ ਆਟਾ ਜਿਹਾ ਬਣਾ ਕੇ ਮਿਕਸ ਕੀਤਾ ਸੀ ਅਤੇ ਬਾਕੀ ਚੀਜ਼ਾਂ ਵੀ ਪਿੱਛੇ ਹੌਲੀ ਹੌਲੀ ਐਡ ਕੀਤੀਆਂ ਸੀ ਅਤੇ ਚੰਗੀ ਤਰ੍ਹਾਂ ਉਹਨਾਂ ਨੂੰ ਮਿਕਸ ਕਰਦੇ ਗਏ ਨਾਲ ਦੀ ਨਾਲ। ਅਤੇ ਮਿੱਠੇ ਦੀ ਜਗ੍ਹਾ ਅਸੀਂ ਚੀਨੀ ਨਹੀਂ ਪਾਈ, ਅਸੀਂ ਪਾਈ ਸੀ ਥੋੜ੍ਹੀ ਜਿਹੀ ਚਾਸ਼ਨੀ, ਉਹ ਵੀ ਗੁੜ ਦੀ, ਅਤੇ ਨਾਨੀ ਉਹ ਚਾਸ਼ਨੀ ਨਾਲ ਦੀ ਨਾਲ ਕਿਚਨ ਵਿੱਚ ਤਿਆਰ ਕਰ ਰਹੇ ਸੀਗੇ। ਅਤੇ ਫਿਰ ਜਦੋਂ ਇਹ ਸਾਰਾ ਸਮਾਨ ਮਿਕਸ ਹੋ ਗਿਆ ਸੀ, ਫਿਰ ਨਾਨੀ ਗਰਮ ਗਰਮ ਚਾਸ਼ਨੀ ਲਿਆਏ ਸੀ ਅਤੇ ਫਿਰ ਉਹਨਾਂ ਨੇ ਚਾਸ਼ਨੀ ਪੰਜੀਰੀ ਦੇ ਵਿੱਚ ਪਾ ਤੀ ਅਤੇ ਫਿਰ ਮੰਮਾ ਨੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਜਦੋਂ ਚਾਸ਼ਨੀ ਚੰਗੀ ਤਰ੍ਹਾਂ ਪੰਜੀਰੀ ਦੇ ਵਿੱਚ ਮਿਕਸ ਹੋ ਗਈ ਸੀ ਤਾਂ ਮੰਮਾ ਨੇ ਫਿਰ ਉਹਦੀਆਂ ਪਿੰਨੀਆਂ ਬਣਾਈਆਂ ਸੀ। ਮੰਮਾ ਨੇ ਪਹਿਲੀ ਵਾਰੀ ਪਿੰਨੀਆਂ ਬਣਾਈਆਂ ਸੀ ਅਤੇ ਉਹ ਬਹੁਤ ਹੀ ਸੋਹਣੀਆਂ ਵੀ ਬਣੀਆਂ ਸੀ ਅਤੇ ਬਹੁਤ ਸਵਾਦ ਵੀ ਬਣੀਆਂ ਸੀ। ਫਿਰ ਅਸੀਂ ਉਹ ਪਿੰਨੀਆਂ ਥੋੜ੍ਹੀਆਂ ਜਿਹੀਆਂ ਡੈਡ ਨੂੰ ਵੀ ਭੇਜੀਆਂ ਅਤੇ ਡੈਡੀ ਨੇ ਵੀ ਬਹੁਤ ਪਸੰਦ ਕੀਤੀਆਂ ਸੀ ਅਤੇ ਕਹਿੰਦੇ ਬਹੁਤ ਵਧੀਆ ਬਣੀਆਂ ਨੇ। ਜਦੋਂ ਚਾਸ਼ਨੀ ਚੰਗੀ ਤਰ੍ਹਾਂ ਮਿਕਸ ਹੋ ਗਈ ਤਾਂ ਮੰਮਾ ਨੇ ਉਹਦੀਆਂ ਪਿੰਨੀਆਂ ਵੱਟਣੀਆਂ ਸਟਾਰਟ ਕੀਤੀਆਂ। ਉਹ ਬਹੁਤ ਜ਼ਿਆਦਾ ਗਰਮ ਸੀ, ਤਾਂ ਕਰਕੇ ਮੰਮਾ ਦੇ ਹੱਥਾਂ ਨੂੰ ਸੇਕ ਵੀ ਲੱਗ ਰਿਹਾ ਸੀ ਅਤੇ ਪਿੰਨੀਆਂ ਗਰਮ ਗਰਮ ਹੀ ਵੱਟੀਆਂ ਜਾਣੀਆਂ ਸੀ, ਨਹੀਂ ਤਾਂ ਜੇ ਉਹ ਠੰਡਾ ਹੋ ਜਾਂਦਾ ਤਾਂ ਫਿਰ ਉਹਦੀਆਂ ਪਿੰਨੀਆਂ ਨਹੀਂ ਵੱਟੀਆਂ ਜਾਣੀਆਂ ਸੀ। ਲਓ ਜੀ, ਪਿੰਨੀਆਂ ਬਣ ਕੇ ਰੈਡੀ ਸੀ ਅਤੇ ਇੱਥੇ ਮੰਮਾ ਕਰਵਾ ਰਹੇ ਸੀ ਪਿਕ ਅਤੇ ਮੈਂ ਬਣਾਤੀ ਵੀਡੀਓ ਅਤੇ ਮੰਮਾ ਨੂੰ ਲੱਗ ਰਿਹਾ ਸੀ ਵੀ ਉਹਨਾਂ ਦੀ ਪਿਕ ਹੋ ਰਹੀ ਹੈ। ਅਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਜੇ ਜ਼ਿਆਦਾ ਵਧੀਆ ਲੱਗੀ ਹੋਵੇ ਤਾਂ ਸਬਸਕ੍ਰਾਈਬ ਵੀ ਪੱਕਾ ਕਰਿਓ। ਸਤਿ ਸ਼੍ਰੀ।